ਲਓ ਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਸਾਡੇ YouTube channel ਤੇ Facebook page ਤੇ। ਤੇ ਦਿਨ ਹੈਗਾ ਜੀ ਅੱਜ ਐਤਵਾਰ, ਤਰੀਕ ਹੈਗੀ ਆ ਅੱਜ ਇੱਕੀ ਸਤੰਬਰ ਦੋ ਹਜ਼ਾਰ ਪੱਚੀ ਤੇ ਸਮਾਂ ਹੈਗਾ ਜੀ ਸਵੇਰ ਦਾ ਸੱਤ ਵੱਜ ਗਏ ਜੀ ਤੇ ਜਗ੍ਹਾ ਹੈਗੀ ਹੈ ਜੀ ਕੋਟਕਪੂਰਾ ਮੰਡੀ। ਤੇ ਤੂੜੀ ਦੀ ਬੋਲੀ ਤੇ ਆਪਾਂ ਪਹੁੰਚ ਗਏ ਆ। ਦੋ ਚਾਰ ਛੇ ਛੇ ਕੁ ਟਰਾਲੀਆਂ ਆਈਆਂ ਅੱਜ, ਦਿਨ ਐਤਵਾਰ ਹੈਗਾ ਜੀ ਅੱਜ। ਤੇ ਦੇਖਦੇ ਹਾਂ ਕਿੱਥੋਂ ਤੱਕ ਜਾਂਦੀ ਤੂੜੀ ਅੱਜ।
ਅੰਦਰ ਦੀ
ਇੰਨੇ ਕੁ ਗਾਹਕ ਆ ਬਸ ਥੋੜ੍ਹੇ ਜਿਹੇ ਅੱਜ
ਅੰਦਰ ਦੀ ਤੂੜੀ ਬੋਲੋ ਬਈ।
ਤੇ ਛੇ ਕੁ ਟਰਾਲੀਆਂ ਅੱਜ। ਅੰਦਰ ਦੀ ਤੂੜੀ ਆ ਪਹਿਲੀ ਟਰਾਲੀ।
ਭਾਈ ਅੰਦਰੋਂ ਲੈਂਦੀ ਕਿ ਬਾਹਰੋਂ? ਬਾਹਰੋਂ ਆਈ ਆ।
ਵਾਹ ਮੈਨੂੰ ਬਚ ਗਿਆ ਨਾ।
ਭਾਈ ਗਿੱਲੀ ਗੁੱਲੀ ਤਾਂ ਨਹੀਂ ਵਿੱਚ?
ਨਹੀਂ ਨਹੀਂ, ਗਿੱਲੀ ਗੁੱਲੀ ਨਹੀਂ, ਜਿਹੜੀ ਗਿੱਲੀ ਲੱਗੇ ਅਸੀਂ ਵਾਪਸ ਲਵਾਂਗੇ।
ਭਾਈ ਗਿੱਲੀ ਹੈ ਨਹੀਂ ਐ ਨਿਕਲੂਗੀ ਬੋਲੋ।
ਉਹ ਕਹਿੰਦਾ ਇਹ ਕਹਿੰਦਾ ਗਿੱਲੀ ਨਿਕਲ ਵੀ ਆਈ ਤਾਂ ਪੰਨ ਵਿੱਚ ਰੱਖ ਦੇ।
ਹਾਂ ਆ ਤਿੰਨ ਸੌ ਰੁਪਿਆ, ਤਿੰਨ ਸੌ, ਤਿੰਨ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਪੰਤਾਲੀ, ਸਾਢੇ ਤਿੰਨ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ।
ਲਓ ਜੀ, ਤਿੰਨ ਸੌ ਤੋਂ ਬੋਲੀ ਜਿਹੜੀ ਸ਼ੁਰੂ ਹੋ ਗਈ ਜੀ।
ਹੈਂ ਤਿੰਨ ਸੌ ਨੱਬੇ ਬੋਲਾਂਗੇ ਨਾ? ਤਿੰਨ ਸੌ ਨੱਬੇ ਰੁਪਏ ਚੱਲਦਾ ਰਾ।
ਕਿੱਥੇ ਜਾਣਾ?
ਲਓ ਜੀ, ਪਹਿਲੀ ਟਰਾਲੀ ਲੱਗ ਗਈ ਤਿੰਨ ਸੌ ਤੇ ਨੱਬੇ ਰੁਪਏ। ਰੇਟ ਜਿਹੜਾ ਜੀ ਚਾਰ ਸੌ ਦੇ ਆਸ-ਪਾਸ ਪਹੁੰਚ ਗਿਆ ਪਹਿਲੀ ਟਰਾਲੀ ਤੇ, ਤਿੰਨ ਸੌ ਤੇ ਨੱਬੇ ਰੁਪਏ ਲੱਗੀ ਆ। ਤੇ ਟਰਾਲੀਆਂ ਰਹਿ ਗਈਆਂ ਜੀ ਹੋਰ ਪੰਜ। ਤੇ ਸਮਾਂ ਵੀ ਦੇਖੋ ਜੀ, ਗਾਹਕ ਹੈਗੇ ਅੱਜ ਦਸ ਬਾਰਾਂ। ਤੇ ਸ਼ਾਇਦ ਅਗਲੀ ਟਰਾਲੀ ਦੇਖਦੇ ਹਾਂ ਚਾਰ ਸੌ ਤੱਕ ਪਹੁੰਚ ਜੇ।
ਅੰਦਰ ਦੀ ਥੋੜੀ ਬਾਈ ਮਾੜੀ ਮੋਟੀ ਲਾ ਆ ਸਕਦੀ ਕੰਧ ਦੀ,
ਉਹ ਨਹੀਂ, ਉਹ ਨਹੀਂ ਜਾਂਦਾ ਬਾਈ। ਤੂੰ ਕਹਿ ਆਪ ਗੱਲ ਕਰ। ਦੱਸ ਕਿੰਨੇ ਪੈਸੇ ਲਏਗਾ? ਆ ਜਾ।
ਮਾੜੀ ਮੋਟੀ ਤੂੜੀ ਸਾਫ ਹੈ ਯਾਰ। ਸਾਢੇ ਤਿੰਨ ਸੌ ਯਾਰ, ਸਾਢੇ ਤਿੰਨ ਸੌ, ਸੱਠ, ਤਿੰਨ ਸੌ ਸੱਠ ਰੁਪਏ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਤਿੰਨ ਸੌ ਨੱਬੇ ਬੋਲਾਂਗੇ ਨਾ?
ਤਿੰਨ ਸੌ ਨੱਬੇ ਰੁਪਏ ਬਾਈ।
ਲਓ ਜੀ, ਦੂਜੀ ਟਰਾਲੀ ਵੀ ਜਿਹੜੀ ਲੱਗੀ ਹੈ ਜੀ, ਤਿੰਨ ਸੌ ਤੇ ਨੱਬੇ ਰੁਪਏ ਲੱਗੇ ਜੀ। ਪਹਿਲੀ ਟਰਾਲੀ ਵੀ ਤਿੰਨ ਸੌ ਨੱਬੇ ਤੇ ਦੂਜੀ ਟਰਾਲੀ ਵੀ ਤਿੰਨ ਸੌ ਤੇ ਨੱਬੇ ਰੁਪਏ ਲੱਗ ਗਈ ਜੀ। ਤੇ ਟਰਾਲੀਆਂ ਰਹਿ ਗਈਆਂ ਜੀ ਹੋਰ ਚਾਰ, ਤੇ ਦੇਖਦੇ ਹਾਂ ਕਿੱਥੋਂ ਕੁ ਤੱਕ ਜਾਂਦੀਆਂ ਅਗਲੀਆਂ ਚਾਰ ਟਰਾਲੀਆਂ।
ਕਿਵੇਂ ਅੰਦਰ ਦੀ ਬਾਹਰ ਦੀ ਹੈ? ਅੱਛਾ,
ਹੈ ਸਾਰੀ ਬਾਹਰ ਹੀ ਜਾਊਗੀ ਅੰਦਰ, ਹੈ ਬਾਹਰ ਦੀ ਜਾਊਗੀ ਅੰਦਰ।
ਤੂੜੀ ਵੇਖ ਲਓ ਬਾਈ, ਇਹ ਤੂੰ ਬਾੜੀ ਮਾੜੀ ਨਾ ਨਿਕਲੇ ਬਾਈ ਵਿੱਚੋਂ।
ਨਹੀਂ ਨਹੀਂ ਨਹੀਂ, ਜਮਾ ਪੂਰਾ ਹੀ ਦੂਆ ਮਾਰੀ ਨਹੀਂ ਸਾਰੀਆਂ ਆਈ
ਹਾਂ,
ਚੱਲ ਢਾਈ ਸੌ ਰੱਖ ਯਾਰ।
ਉੱਤੇ ਦਸ ਦੂਜੀ ਹੈ ਨਾ ਚੰਗੀਆਂ।
ਢਾਈ ਸੌ ਰੁਪਿਆ, ਪਚਵੰਜਾ, ਤਿੰਨ ਸੌ ਯਾਰ, ਤਿੰਨ ਸੌ ਪੰਜ, ਦਸ, ਵੀਹ, ਤੀਹ, ਚਾਲੀ, ਸਾਢੇ ਤਿੰਨ ਸੌ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਤਿੰਨ ਸੌ ਪਚਾਸੀ ਬੋਲਾਂਗੇ ਨਾ? ਤਿੰਨ ਸੌ ਪਚਾਸੀ ਰੁਪਏ ਬਾਈ।
ਲਓ ਜੀ, ਇਹ ਲੱਗੀ ਤਿੰਨ ਸੌ ਤੇ ਪਚਾਸੀ ਰੁਪਏ, ਪੰਜ ਰੁਪਏ ਘੱਟ ਗਈ ਜੀ ਪਹਿਲੀਆਂ ਦੋ ਟਰਾਲੀਆਂ ਨਾਲੋਂ। ਉਹ ਲੱਗੀ ਜੀ ਤਿੰਨ ਸੌ ਨੱਬੇ ਨੱਬੇ ਤੇ ਇਹ ਲੱਗੀ ਤਿੰਨ ਸੌ ਤੇ ਪਚਾਸੀ ਰੁਪਏ ਜੀ। ਤੇ ਲਓ ਜੀ, ਤਿੰਨ ਨਗ ਹੋਰ ਰਹਿ ਗਏ ਤੇ ਅਗਲੀ ਟਰਾਲੀ ਹੈਗੀ ਬਾਹਰ ਦੀ ਤੂੜੀ। ਰੰਗ ਦਾ ਜਿਹੜਾ ਫਰਕ ਤੁਹਾਨੂੰ ਸਾਹਮਣੇ ਦਿਖੀ ਜਾਂਦਾ ਜੀ ਵੀਡੀਓ ਦੇ ਵਿੱਚ, ਥੋੜ੍ਹਾ ਜਿਹਾ ਲਾਲ ਜੀ ਹੈਗੀ ਆ।
ਕੋਈ ਮਿੱਟੀ ਹੈ ਨਹੀਂ। ਢਾਈ ਸੌ ਰੁਪਿਆ,
ਪਚਵੰਜਾ,
ਚੁੰਜਾ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ,
ਪਝੱਤਰ,
ਚਲੀਏ
ਅੱਸੀ, ਪਚਾਸੀ, ਨੱਬੇ, ਤਿੰਨ ਸੌ ਪੰਜ, ਦਸ, ਪੰਦਰਾਂ,
ਪਚਾਸੀ, ਪਚਾਨਵੇਂ, ਪੰਜ, ਪੰਦਰਾਂ।
ਅੱਗੇ ਚੱਲਾਂ।
ਤਿੰਨ ਸੌ ਪੰਦਰਾਂ ਰੁਪਏ ਬੋਲਾਂਗੇ ਨਾ? ਵੀਹ ਰੁਪਏ, ਪੱਚੀ ਰੁਪਏ, ਤਿੰਨ ਸੌ ਪੱਚੀ ਬੋਲਦਾ ਕੋਈ? ਤਿੰਨ ਸੌ ਪੱਚੀ ਰੁਪਏ,
ਲਓ ਜੀ, ਇਹ ਲੱਗੀ ਤਿੰਨ ਸੌ ਤੇ ਪੱਚੀ ਰੁਪਏ ਲੱਗ ਗਈ ਜੀ। ਇਹ ਬਾਹਰ ਦੀ ਤੂੜੀ ਸੀ ਤੇ ਰੰਗ ਦਾ ਵੀ ਥੋੜ੍ਹਾ ਜਿਹਾ ਫਰਕ ਸੀਗਾ ਜੀ। ਤੁਹਾਨੂੰ ਆਪ ਹੀ ਦੇਖ ਸਕਦੇ ਹੋ ਟਰਾਲੀ ਦੇ ਵਿੱਚ ਪਤਾ ਲੱਗ ਰਿਹਾ ਜੀ ਲਾਲ ਜੀ ਤੂੜੀ ਆ ਤੇ ਬਾਹਰ ਦੀ ਤੂੜੀ ਹੈ ਜੀ। ਅਗਲੀ ਟਰਾਲੀ ਦੇਖ ਲਓ ਜੀ, ਰੰਗ ਤੁਹਾਨੂੰ ਦੂਰੋਂ ਹੀ ਦਿਖੀ ਜਾਂਦਾ ਜਮਾਂ ਚਿੱਟਾ। ਦੇਖੋ ਜੀ, ਆਹ ਟਰਾਲੀ ਦਾ ਤੇ ਉਹ ਟਰਾਲੀ ਦਾ ਦੇਖ ਲਓ ਜੀ ਕਿੰਨਾ ਫਰਕ ਆ।
ਸਾਢੇ
ਇਹ ਦੇਖਦੇ ਹਾਂ, ਸਾਢੇ ਤਿੰਨ ਸੌ ਤੋਂ ਸਟਾਰਟ ਹੋ ਗਈ ਜੀ ਬੋਲੀ।
ਸਾਢੇ ਤਿੰਨ ਸੌ, ਉਧਰ ਹੀ ਕਰਾ ਲਈਏ ਫਿਰ। ਸੱਠ ਰੁਪਏ, ਪੈਂਹਠ ਰੁਪਏ, ਸੱਤਰ, ਪਝੱਤਰ ਰੁਪਏ, ਪਚਾਸੀ ਰੁਪਏ, ਪਚਾਨਵੇਂ, ਚਾਰ ਸੌ, ਚਾਰ ਸੌ ਬੋਲਾਂਗੇ ਨੇ, ਚਾਰ ਸੌ ਰੁਪਏ ਬਾਈ ਜੀ।
ਹਾਂ ਹਾਂ ਉੱਥੇ ਕਰਾਵਾਂਗੇ।
ਲਓ ਜੀ, ਅੱਜ ਤੱਕ ਦਾ ਜਿਹੜਾ ਸਿਰਾ ਰੇਟ ਆ ਉਹ ਚਾਰ ਸੌ ਰੁਪਏ ਲੱਗਿਆ ਜੀ। ਅੱਜ ਛੇ ਟਰਾਲੀਆਂ ਦੇ ਵਿੱਚੋਂ ਇੱਕ ਟਰਾਲੀ ਦਾ ਰੇਟ ਲੱਗਿਆ ਸਿਰਾ ਚਾਰ ਸੌ ਰੁਪਏ ਲੱਗਿਆ ਜੀ। ਤੇ ਲਓ ਜੀ, ਟਰਾਲੀ ਰਹਿ ਗਈ ਇੱਕ ਹੋਰ, ਤੇ ਉਹ ਦੇਖਦੇ ਹਾਂ ਕਿੱਥੋਂ ਤੱਕ ਜਾਂਦੀ, ਲਾਸਟ ਟਰਾਲੀ ਆ।